ਚੱਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਮਿੱਤਰੋ, 2 ਦਿਨ ਹੋ ਗਏ ਆਪਾਂ ਨੇ ਬਾਈ ਬਲੌਗ ਨਹੀਂ ਪਾਇਆ ਹੈਗਾ। ਇੱਕ ਥੋੜ੍ਹੀ ਜਿਹੀ ਗਰਮੀ ਬਹੁਤ ਸੀਗੀ। ਤਕਰੀਬਨ ਆਪਾਂ ਨੂੰ ਹੁੰਦਾ ਵੀ ਹੈਗਾ ਵੀ ਇੱਕ ਦੋ ਦਿਨ ਆਪਾਂ ਬਾਈ ਵਿੱਚ ਨੂੰ ਨਾ ਵੀ ਪਾਇਆ ਕਰੀਏ, ਕਿਉਂਕਿ ਕਈ ਵਾਰ ਕੋਈ ਹੁੰਦਾ ਵੀ ਨਹੀਂ ਕੰਟੈਂਟ ਪਾਉਣ ਦਾ, ਹਨਾ ਜੀ। ਤੇ ਅੱਜ ਮੇਰਾ ਵੀਰ ਵੀਡੀਓ ਜਸ਼ਨ ਬਣਾ ਰਿਹਾ। ਹੋ ਜਸ਼ਨ ਵੀਰੇ?
ਵਧੀਆ ਵੀਰੇ, ਵਧੀਆ, ਤੁਸੀਂ ਦੱਸੋ?
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਜਸ਼ਨ ਵੀਰ ਸਾਡਾ ਸ਼ਕਤੀਮਾਨ ਵਾਲਾ, ਕਰਨ ਵੀਰ ਅੱਜ ਚਲੇ ਗਿਆ ਬਾਈ ਪਹਿਲਾਂ। ਤੇ ਜਸ਼ਨ ਵੀਰੇ, ਆਪਾਂ ਟਰੈਕਟਰ ਦਿਖਾਉਣਾ Sonalika 750। ਦਿਖਾ ਵੀਰੇ ਮਾੜਾ ਟਰੈਕਟਰ, ਚੰਗੀ ਤਰ੍ਹਾਂ ਦਰਸ਼ਨ ਮੇਲੇ ਕਰਾ ਟਰੈਕਟਰ ਦੇ।
ਠੀਕ ਹੈ ਵੀਰੇ।
ਇਹ ਆਪਣਾ ਜੀ 2023 ਮਾਡਲ ਟਰੈਕਟਰ ਹੈ, ਠੀਕ ਹੈ ਜੀ। ਟਰੈਕਟਰ ਦੀ ਕੰਡੀਸ਼ਨ ਪੂਰੀ ਸਾਫ਼ ਹੈ, 3 ਸਪੀਡ ਵਾਲਾ ਟਰੈਕਟਰ ਹੈ, ਲੋ ਹਾਈ ਮੀਡੀਅਮ ਵਾਲਾ, ਠੀਕ ਹੈ ਜੀ। ਆਹ ਦਿਖਾ ਦੇ ਬਾਈ, ਆਹ ਦੇ ਗੇਅਰ ਲੱਗਿਆ ਉਹਨੂੰ, ਬਿਨਾਂ ਚੇਂਜਰ ਤੋਂ ਹੈ ਜੀ, ਠੀਕ ਹੈ ਜੀ। ਨੰਬਰ ਸਾਡਾ ਲੋਕਲ ਰੋਪੜ ਦਾ ਜੀ, PB 12, ਠੀਕ ਹੈ ਜੀ, PB 12। ਤੇ ਟਾਇਰ ਬਾਈ ਚਾਰੇ ਨਾਲ ਦੇ ਆ। ਜਸ਼ਨ ਵੀਰੇ, ਟਰੈਕਟਰ ਦੇ ਦਿਖਾ ਦੇ।
ਠੀਕ ਹੈ ਵੀਰੇ।
ਟਾਇਰਾਂ ਦੀ ਕੰਡੀਸ਼ਨ 75 ਪੈਸੇ ਹੋਊਗੀ ਬਾਈ ਸਹੀ, ਠੀਕ ਹੈ ਜੀ। ਰਿਮ ਰੁਮ ਦਿਖਾ ਦੇ, ਐਨ ਓਕੇ ਪਿਆ ਬਾਈ, ਕਿਤੇ ਉਹ ਨਹੀਂ। ਮਾਰ ਕੇ ਦਿਖਾ ਦੇ ਟਾਇਰਾਂ ਦੇ, ਨਾਲ ਦੇ ਮਾਰ ਕੇ, ਠੀਕ ਹੈ ਜੀ। ਤੇ ਮੁਰਲੇ ਟਾਇਰ ਵੀ ਤਕਰੀਬਨ ਬਾਈ ਇੰਨੇ ਕੁ ਹੋਣਗੇ, 70 75 ਪੈਸੇ। ਟਰੈਕਟਰ ਬਾਈ ਸਾਰਾ ਓਰੀਜਨਲ ਹੈ, ਕਿਤੋਂ ਟਰੈਕਟਰ ਨੂੰ ਮਾੜੀ ਮੋਟੀ ਕਲਮ ਜਾਂ ਕੋਈ ਹੋਰ ਕਿਸੇ ਵੀ ਤਰ੍ਹਾਂ ਦੀ ਛੇੜਖਾਨੀ, ਆਪਣੀ ਪੂਰੀ ਜ਼ਿੰਮੇਵਾਰੀ ਹੋਊਗੀ।
ਠੀਕ ਹੈ ਵੀਰੇ।
ਕਿਤੋਂ ਵੀ ਟਰੈਕਟਰ ਕਲੱਚ, ਪੰਪ, ਲਿਫਟ ਟਾਪਾ ਕਿਤੋਂ ਨਹੀਂ ਖੁੱਲਿਆ ਹੈਗਾ, ਠੀਕ ਹੈ ਜੀ।
ਹੂੰ।
ਸਿਰਫ ਸਰਵਿਸਾਂ ਹੋਈਆਂ ਟਰੈਕਟਰ। ਵੀਰੇ ਇੱਧਰ ਨੂੰ ਆ ਜਾ ਜਸ਼ਨ ਵੀਰੇ, ਚੰਗੀ ਤਰ੍ਹਾਂ ਦਿਖਾ ਟਰੈਕਟਰ ਐਨ। ਇੱਧਰੋਂ ਵੀਰੇ ਦਿਖਾ ਸਾਰਾ ਟਰੈਕਟਰ ਦਾ ਰੰਗ ਰੁੰਗ, ਆਹ ਮੂਹਰਲੇ ਹਿੱਸੇ ਦਾ ਰੰਗ ਦਿਖਾ ਦੇ ਇੱਧਰ, ਠੀਕ ਆ। ਸਾਰਾ ਦਿਖਾ ਚੰਗੀ ਤਰ੍ਹਾਂ ਮੇਰਾ ਵੀਰ। ਵੀਡੀਓ ਬਣਾਉਣ ਦਾ ਆਪਣਾ ਇਹੀ ਮਕਸਦ ਹੈ ਕਿ ਆਪਾਂ ਥੋੜ੍ਹਾ ਜਿਹਾ ਤੁਹਾਨੂੰ ਪੂਰੀ ਪ੍ਰੋਪਰ ਜਾਣਕਾਰੀ। ਇੱਧਰ ਦਿਖਾ ਦੇ ਸਾਰਾ ਬਾਈ, ਹਿੱਸੇ ਦਾ ਰੰਗ ਪੂਰਾ ਵਧੀਆ ਪਿਆ। ਉੱਪਰ ਦਿਖਾ ਦੇ ਸ਼ੋਅ ਦਾ, ਥੋੜ੍ਹਾ ਧੋਣੇ ਵਾਲਾ ਬਾਈ ਟਰੈਕਟਰ। ਮਗਰਾੜ ਦਿਖਾ ਦੇ ਵੀਰੇ, ਠੀਕ ਆ। ਪਿੱਛੋਂ ਦਿਖਾ ਦੇ, ਇੱਧਰ ਦਿਖਾ ਦੇ, ਮਰਾੜ ਮਰੂੜ ਐਨ ਓਕੇ ਪਏ ਆ ਬਾਈ, ਕਿਤੋਂ ਵੀ ਉਹ ਨਹੀਂ ਹੈਗਾ। ਥੋੜ੍ਹਾ ਜਿਹਾ ਉੱਪਰ ਗਰਦ ਗੁਰਦ ਪਈ ਹੋਈ ਮਰਾੜਾਂ ਤੇ, ਉਹ ਕਿਤੇ ਵੀ ਰੰਗ ਰੁੰਗ ਨਹੀਂ, ਕਿਤੋਂ ਵੀ ਝਰੀਟ ਨਹੀਂ ਹੈਗੀ। ਇੱਧਰ ਆ ਜਸ਼ਨ ਵੀਰੇ, ਇੱਧਰਲਾ ਮਰਾੜ ਵੀ ਦਿਖਾ ਦੇ ਉੱਪਰ ਚੰਗੀ ਤਰ੍ਹਾਂ।
ਗਰਦ ਪਈ ਹੋਈ ਆ ਉੱਧਰ ਤਾਂ ਸਾਫ਼ ਆ।
ਹਾਂ, ਗਰਦ ਜੀ ਪਈ ਹੋਈ ਬਾਈ ਥੋੜ੍ਹਾ ਜਿਹਾ। ਹੁਣ ਇੱਧਰ ਖੜਦੇ ਨਾ ਬਾਈ, ਰੋਡ ਚੱਲਦਾ ਬੜਾ, ਗਰਦਾ ਗੁਰਦਾ ਬਹੁਤ ਪੈਂਦਾ।
ਸਹੀ ਗੱਲ ਆ।
ਆਪਣੇ ਜਿੰਨੇ ਵੀ ਬਾਈ ਟਰੈਕਟਰ ਆ, ਤੁਹਾਨੂੰ ਕਿਸੇ ਟਰੈਕਟਰ ਤੇ ਬਾਈ ਕੋਈ ਪਾਲਿਸ਼, ਕੋਈ ਕੱਪੜਾ ਮਾਰਿਆ, ਦੇਖੋ ਜਿੱਦਾਂ ਆਏ ਹੋਏ ਆ ਉਦਾਂ ਹੀ ਖੜੇ ਆ ਟਰੈਕਟਰ ਸਾਰੇ, ਠੀਕ ਹੈ ਜੀ। ਇਹ ਆਪਣਾ ਸਿਕੰਦਰ ਮਾਡਲ ਹੈ ਜੀ, 55 HP ਵਾਲਾ, ਠੀਕ ਹੈ ਜੀ। ਇਹਦੇ ਵਿੱਚ ਦੋ ਤਿੰਨ ਮਾਡਲ ਆਉਂਦੇ Sonalika ਜੀ। ਇੱਕ ਇਹਦਾ HDM ਆਉਂਦਾ, ਉਹ ਬਾਈ 2 ਸਪੀਡ 'ਚ ਆਉਂਦਾ। ਜਿਹੜਾ ਸਿਕੰਦਰ ਮਾਡਲ ਹੈ ਜ਼ਿਆਦਾਤਰ 3 ਸਪੀਡ ਦੇ ਵਿੱਚ ਆਉਂਦਾ ਟਰੈਕਟਰ, ਠੀਕ ਹੈ ਜੀ।
ਹੂੰ। ਠੀਕ ਹੈ ਜੀ।
ਤੇ ਵੈਸੇ Sonalika ਬਾਰੇ ਬਾਈ ਬਹੁਤਾ ਕੁਝ ਦੱਸਣ ਦੀ ਲੋੜ ਨਹੀਂ, ਵਧੀਆ ਟਰੈਕਟਰ। ਆਪਾਂ ਕਿਸੇ ਟਰੈਕਟਰ ਨੂੰ ਮਾੜਾ ਨਹੀਂ ਕਹਿੰਦੇ, ਸਾਰੇ ਟਰੈਕਟਰ ਬਹੁਤ ਵਧੀਆ ਨੇ। ਅਸੀਂ ਕਹਿੰਦੇ ਸਾਡਾ ਇੰਡੋ ਫਾਰਮ ਸਾਰਿਆਂ ਨਾਲੋਂ ਵਧੀਆ ਟਰੈਕਟਰ ਹੈ, ਬਾਕੀ ਸਾਰੇ ਉੱਤਰ ਗਏ ਇੰਡੋ ਫਾਰਮ ਤੇ, ਠੀਕ ਆ।
ਹੂੰ, ਸਹੀ ਗੱਲ। ਸਹੀ ਗੱਲ ਆ। ਸਟਾਰਟ ਕਰਕੇ ਦਿਖਾ ਦੇ ਇੱਕ ਵਾਰ।
ਤੇ ਸਟਾਰਟ ਕਰਕੇ ਦਿਖਾਉਂਦੇ ਆ ਬਾਈ ਆਪਾਂ ਤੁਹਾਨੂੰ, ਆਵਾਜ਼ ਵੂਜ ਚੈੱਕ ਕਰਿਓ, ਠੀਕ ਹੈ ਜੀ। ਆ ਇੱਧਰ ਇਹਦਾ ਗੇਅਰ ਲੱਗਿਆ ਉਹ ਦੂਜਾ ਸਾਈਡ ਕਲੱਚ ਵਾਲਾ, ਠੀਕ ਹੈ ਜੀ।
ਇਹਦਾ ਬਹੁਤ ਫਾਇਦਾ ਬਾਈ ਆਹ ਗੇਅਰ ਦਾ। ਜਿਹੜਾ ਆਹ ਗੇਅਰ ਨਹੀਂ ਲਾਉਂਦੀ ਕੰਪਨੀਆਂ, ਸਾਈਡ ਕਲੱਚ, ਇਹਦਾ ਬਹੁਤ ਫਾਇਦਾ ਬਾਈ।
ਕਿਹੜਾ ਤਾਂ ਜੱਗੂ ਵੀਰੇ? ਹਾਂ ਹਾਂ, ਸਾਈਡ ਕਲੱਚ। ਸਹੀ ਆ, ਠੀਕ ਆ।
ਲੋ ਜੀ, ਆਵਾਜ਼ ਚੈੱਕ ਕਰਿਓ ਟਰੈਕਟਰ ਦੀ ਕਿਆ ਕਹਿੰਦੀ ਆ। ਦੂਏ ਚ ਤੋਰ ਲਓ, ਤੀਏ ਚ ਤੋਰ ਲਓ, ਕੋਈ ਫਰਕ ਨਹੀਂ ਬਾਈ, ਚੌਥੇ ਮਾ ਤੋਰ ਲਓ। ਬਾਕੀ ਜਸ਼ਨ ਵੀਰੇ, 23 ਮਾਡਲ ਟਰੈਕਟਰ ਨੂੰ ਕਿਆ ਹੋਣਾ ਬਾਈ, ਠੀਕ ਆ।
ਹਾਂ, ਸਹੀ ਗੱਲ ਆ।
25 ਚੱਲਦਾ ਸਮਝ ਲਓ, 2 ਸਾਲ ਮੰਨ ਲਓ ਵੀ 2 ਸਾਲ ਹੋ ਗਏ ਟਰੈਕਟਰ ਨੂੰ ਨਿਕਲੇ ਨੂੰ, ਠੀਕ ਹੈ ਜੀ।
2 ਸਾਲ 2 ਸਾਲ ਹੋ ਗਏ।
ਤੇ ਟਰੈਕਟਰ ਆਪਣੇ ਕੋਲ ਬਾਈ ਇਹ ਲੋਕੇਸ਼ਨ ਦੱਸ ਦਈਏ, ਵੈਸੇ ਤਾਂ ਬਹੁਤ ਵੀਰ ਆਪਣੇ ਨਾਲ ਪਹਿਲਾਂ ਤੋਂ ਜੁੜੇ ਨੇ।
ਹੂੰ।
ਇੰਡੋ ਫਾਰਮ ਏਜੰਸੀ ਰੋਪੜ ਖੜਾ ਜੀ। ਲੋਕੇਸ਼ਨ ਹੈਗੀ ਆਪਣੀ ਰੋਪੜ ਦੀ ਦਾਣਾ ਮੰਡੀ, ਚੰਡੀਗੜ੍ਹ ਆਨੰਦਪੁਰ ਸਾਹਿਬ ਹਾਈਵੇ ਤੇ ਆ ਬਾਈ ਇਹ, ਠੀਕ ਹੈ ਜੀ। ਤੇ ਬਾਕੀ ਹੋਰ ਜੇ ਕਿਸੇ ਵੀਰ ਨੇ ਕਈ ਵਾਰ ਵਿੱਚ ਕਿਸੇ ਕੋਲ ਪੁਰਾਣਾ ਟਰੈਕਟਰ ਹੁੰਦਾ ਛੋਟਾ, ਤਾਂ ਉਹ ਵੀ ਬਾਈ ਵਿੱਚ ਹੋ ਜਾਊਗਾ। ਟਰੈਕਟਰ ਵਧੀਆ ਹੋਵੇ, ਕਾਗਜ਼ ਪੱਤਰਾਂ ਦਾ ਸਹੀ ਹੋਵੇ, ਠੀਕ ਹੈ ਜੀ। ਤੇ ਮੁੱਲ ਦੱਸ ਦਈਏ ਵੀਰੇ ਇਹਦਾ?
ਹਾਂ, ਦੱਸ ਦੇ ਮੁੱਲ।
ਠੀਕ ਆ ਬਾਈ, ਮੁੱਲ ਅਸੀਂ ਵੈਸੇ ਤੇਰਾ ਵੀਰੇ ਆਪਾਂ ਨੇ ਪਿਛਲੇ ਕਈ ਵੀਡੀਓ ਦੇ ਵਿੱਚ ਦੱਸਿਆ ਨੀ ਉੱਚੇ ਮਾਡਲਾਂ ਦਾ, ਕਈ ਵੀਰਾਂ ਨੇ ਗੁੱਸਾ ਵੀ ਕਰਿਆ ਉਹ ਗੱਲ ਦਾ।
ਅੱਛਾ, ਹਾਂ।
ਚਲੋ ਹਰੇਕ ਬੰਦੇ ਦਾ ਆਪਣਾ ਆਪਣਾ ਹੁੰਦਾ ਤੇ ਉਹਦਾ ਵੀ ਆਪਣਾ ਕਾਰਨ ਸੀਗਾ ਕੋਈ। ਕਈ ਵਾਰ ਆਪਾਂ ਜੇ ਮੰਨ ਕੇ ਚੱਲੋ 7 ਲੱਖ ਰੇਟ ਮੰਗ ਲਿਆ, ਵਿੱਚ ਬੰਦੇ ਵੀਰੇ ਜਿਨ੍ਹਾਂ ਨੇ ਟਰੈਕਟਰ ਨਹੀਂ ਵੀ ਲੈਣਾ, ਸਿਰਫ ਉਹ ਦੇਖਦੇ ਆ, ਸਵਾਦ ਲੈਂਦੇ ਆ।
ਸਹੀ ਗੱਲ ਆ।
ਕਿਸੇ ਨੇ ਥੱਲੇ 4 ਲੱਖ ਲਿਖ ਕੇ ਪਾ ਦੇਣਾ ਬਾਈ, ਕਿਸੇ ਨੇ 3.5 ਪਾ ਦੇਣਾ, ਕਿਸੇ ਨੇ ਕੁਛ ਪਾ ਦੇਣਾ, ਕਿਸੇ ਨੇ ਕਹਿ ਦੇਣਾ ਇੰਨੇ ਦਾ ਤਾਂ ਨਵਾਂ ਆ ਜਾਂਦਾ ਇੰਨਾ।
ਹਾਂ ਹਾਂ,
ਜਿਹੜਾ ਬੰਦਾ ਕਹਿੰਦਾ ਏਜੰਸੀ ਵੀ ਨਹੀਂ ਵੜਿਆ, ਜਿਹਨੇ ਰੇਟ ਨਹੀਂ ਪੁੱਛਿਆ ਬਾਈ, ਉਹ ਵੀ ਥੱਲੇ ਆਪਣੀ ਰਾਏ ਦਿੰਦਾ, ਹਨਾ ਜੀ।
ਸਹੀ ਗੱਲ ਆ, ਸਹੀ ਗੱਲ ਆ।
ਜਿਹੜਾ ਰੇਟ 9 ਲੱਖ ਦਾ ਆਪਾਂ 7 ਲੱਖ ਮੰਗ ਲਿਆ, ਕਹਿੰਦਾ 7 ਲੱਖ ਦਾ ਤਾਂ ਨਵਾਂ ਹੈ। ਹੁਣ ਆਪਾਂ ਉੱਥੇ ਕਿਹਨੂੰ ਕਿਆ ਕਹਿਣਾ ਹੋਊਗਾ ਵੀ 7 ਲੱਖ ਸਾਨੂੰ ਦਵਾ ਦੇ, ਇਹਨਾਂ ਗੱਲਾਂ ਦਾ ਫਾਇਦਾ ਨਹੀਂ ਕੋਈ। ਤਾਂ ਕਰਕੇ ਬਾਈ ਕਈ ਵਾਰ ਮਨ ਜਿਹਾ ਖਰਾਬ ਹੋ ਜਾਂਦਾ ਵੀ ਚਲੋ ਹਾਂ ਆਪਾਂ ਬਾਈ ਉੱਚਾ ਮਾਡਲ ਟਰੈਕਟਰ ਪੂਰੇ ਪੈਸੇ ਲਾ ਕੇ ਲੈਂਦੇ ਆ, ਠੀਕ ਹੈ ਜੀ।
ਹਾਂ, ਸਹੀ ਗੱਲ ਆ। ਫਿਰ ਦੱਸਣ ਦਾ ਵੀ ਸਵਾਦ ਨਹੀਂ ਆਉਂਦਾ ਨਾ ਰੇਟ।
10-15 ਹਜ਼ਾਰ ਦੀ ਗੇਮ ਹੁੰਦੀ ਇਹਦੇ ਵਿੱਚ। ਕਈ ਫਿਰ ਟਰੈਕਟਰਾਂ ਦਾ ਫਿਰ ਜਿਹੜਾ ਬੰਦਾ ਲੈਣੇ ਵਾਲਾ, ਜਦੋਂ ਉਹ ਬੰਦਾ ਥੱਲੇ ਕਮੈਂਟ ਪੜ੍ਹਦਾ ਨਾ, ਜਦੋਂ 7 ਲੱਖ ਵਾਲੇ ਟਰੈਕਟਰ ਥੱਲੇ 4 ਲੱਖ ਲਿਖਿਆ, ਜਿਹੜਾ ਬੰਦਾ ਲੈਣੇ ਵਾਲਾ ਹੈ, ਫਿਰ ਉਹ ਬੰਦੇ ਦਾ ਵੀ ਹੌਸਲਾ ਟੁੱਟ ਜਾਂਦਾ ਵੀ ਬੰਦੇ ਨੇ ਇੰਨਾ ਰੇਟ ਲਾਇਆ ਵਾ ਟਰੈਕਟਰ ਦਾ, ਹਨਾ।
ਹੂੰ, ਸਹੀ ਗੱਲ ਆ।
ਤਾਂ ਕਰਕੇ ਗੱਲਾਂ ਬਾਤਾਂ ਛੋਟੀਆਂ ਮੋਟੀਆਂ, ਪਰ ਚਲੋ ਫਰਕ ਤਾਂ ਕੋਈ ਨਹੀਂ ਪੈਂਦਾ, ਪਰ ਆਪਣੇ ਆਪ ਨੂੰ ਕਈ ਵਾਰ ਚੰਗਾ ਨਹੀਂ ਲੱਗਦਾ, ਕਿਉਂਕਿ ਆਪਾਂ ਨੇ ਬਾਈ ਪੈਸੇ ਲਾਏ ਹੁੰਦੇ ਚੀਜ਼ ਤੇ।
ਸਹੀ ਗੱਲ।
ਜਿਹੜੇ ਬੰਦੇ ਨੇ ਪੈਸੇ ਲਾਏ ਆ ਉਹਨੂੰ ਪਤਾ ਹੁੰਦਾ, ਜਿਹੜੇ ਬੰਦੇ ਨੇ ਕਮੈਂਟ ਕਰਨਾ ਉਹਦੇ ਵਾਸਤੇ ਤਾਂ ਸਿਰਫ 2 ਮਿੰਟ ਦਾ ਕੰਮ ਹੈ, ਟੈਪ ਕਰਕੇ ਬੰਦਾ ਉਹ ਪਰਾਂ ਜਾਂਦਾ ਬਾਈ। ਠੀਕ ਹੈ ਜੀ। ਤਾਂ ਵੀਰਾਂ ਨੂੰ ਬੇਨਤੀ ਹੈ ਬਾਈ, ਸੋਚ ਸਮਝ ਕੇ ਕਮੈਂਟ ਕਰਿਆ ਕਰੋ। ਫਿਰ ਵਿੱਚ ਫਿਰ ਵੀ ਦੂਜੇ ਪਾਸੇ ਨੂੰ ਬਾਈ ਤੁਸੀਂ ਰੇਟ ਨਹੀਂ ਪਾਉਂਦੇ, ਹੁਣ ਬਾਈ ਕਰੀਏ ਦੱਸੋ ਤਾਂ ਕਿਆ ਕਰੀਏ। ਮੈਂ ਥੋੜ੍ਹੇ ਦਿਨ ਪਹਿਲਾਂ ਲੱਕੀ ਬਾਈ ਦੀ ਵੀਡੀਓ ਪਾਈ ਸੀ, ਉਹਦੇ ਵਿੱਚ ਰੇਟ ਨਹੀਂ ਪਾਏ, ਉਹਦਾ ਮੇਨ ਕਾਰਨ ਆਹੀ ਤਾ ਬਾਈ।
ਅੱਛਾ,
ਠੀਕ ਹੈ ਜੀ। ਚਲੋ ਤੇ ਜਸ਼ਨ ਵੀਰੇ, ਮੁੱਲ ਇਹਦਾ 6,15,000 ਆ ਵੀਰੇ।
ਠੀਕ ਆ ਵੀਰੇ।
23 ਮਾਡਲ, ਰੋਪੜ ਨੰਬਰ, 3 ਸਪੀਡ, ਮੁੱਲ 6,15,000 ਰੁਪਈਆ। ਬਾਕੀ ਦਾ ਜੋ ਵੀ ਬਾਈ ਮਾਣ ਤਾਣਾ, ਕੋਈ ਮੇਰਾ ਵੀਰ ਫੋਨ ਤੇ ਨਾ ਸੌਦਾ ਕਰਿਓ, ਬਾਕੀ ਦਾ ਜੋ ਮਾਣ ਤਾਣਾ ਮੌਕੇ ਤੇ ਵਧੀਆ ਕਰਾਂਗੇ। ਵਧੀਆ ਟਰੈਕਟਰ ਆ ਬਾਈ, ਸਾਰਾ ਜੈਨੂਅਨ ਆ, ਜੋ ਵੀ ਹੈਗੀ ਗੱਲਬਾਤ ਆਪਾਂ ਤੁਹਾਨੂੰ ਸਾਰੀ ਦੱਸਤੀ ਟਰੈਕਟਰ ਬਾਰੇ। ਠੀਕ ਹੈ ਜੀ।
ਠੀਕ ਆ ਵੀਰੇ।
ਕੋਈ ਹੋਰ ਜਾਣਕਾਰੀ ਜਿਹੜੀ ਆਪਾਂ ਨੇ ਵੀਡੀਓ ਦੇ ਵਿੱਚ ਨਾ ਦੱਸੀ ਹੋਵੇ ਤਾਂ ਫੋਨ ਤੇ ਲੈ ਲਿਓ ਜੀ, ਫੋਨ ਤੇ ਦੱਸ ਦਾਂਗੇ ਆਪਾਂ। ਠੀਕ ਹੈ ਜੀ। ਨੰਬਰ ਆਪਣਾ 81461 78790, ਇਹ ਨੰਬਰ ਚੱਲਦਾ ਆਪਣਾ। ਠੀਕ ਹੈ ਜੀ। ਤੇ ਬਾਕੀ ਜਸ਼ਨ ਵੀਰੇ, ਹੋਰ ਤਾਂ ਜੇ ਮਾੜਾ ਮੋਟਾ ਦਿਖਾਉਣਾ ਦਿਖਾ ਦੇ, ਵੈਸੇ ਲੋੜ ਨਹੀਂ ਬਾਈ ਚੱਕ ਕੇ ਸ਼ੋਅ ਸ਼ੂ ਚੱਕਣ ਦੀ ਲੋੜ ਨਹੀਂ ਕਿ ਦਿਖਾ ਦਈਏ ਮਾੜਾ ਮੋਟਾ?
ਹਾਂ, ਲੋੜ ਹੀ ਨਹੀਂ। ਨਾ, ਲੋੜ ਹੀ ਨਹੀਂ, ਸਾਫ਼ ਆ, ਦਿਖਦਾ ਹੀ ਆ।
ਹਾਂ, ਤੇ ਚਲੋ ਠੀਕ ਆ ਬਾਈ।
ਮਾਡਲ ਦੇ ਹਿਸਾਬ ਨਾਲ ਦੇਖਣ ਦੀ ਲੋੜ ਹੀ ਨਹੀਂ ਹੈਗੀ।
ਹਾਂ ਬਿਲਕੁਲ ਜੀ ਬਿਲਕੁਲ। ਤਾਂ ਬਾਕੀ ਜੇ ਕਿਸੇ ਨੇ ਲੋਨ ਵਗੈਰਾ ਕਈ ਵੀਰ ਪੁੱਛਦੇ ਆ, ਉਹ ਵੀਰੇ ਤੁਹਾਡੀ ਸਿੰਬਲ 'ਤੇ ਡਿਪੈਂਡ ਕਰਦਾ, ਉਹ ਵੀ ਹੋ ਜਾਂਦਾ। ਠੀਕ ਹੈ ਜੀ। ਤੇ ਬਾਕੀ ਬਾਈ ਕਿਸੇ ਮੇਰੇ ਵੀਰ ਨੇ ਨਵਾਂ ਇੰਡੋ ਫਾਰਮ ਲੈਣਾ ਹੁੰਦਾ ਟਰੈਕਟਰ, 30 60, 30 30 55, 30 48, 30 NV ਸਾਰੇ ਮਾਡਲ ਆਪਣੇ ਕੋਲ। ਇਹ ਵੀ ਬਾਈ ਤਕਰੀਬਨ ਤਕਰੀਬਨ Sonalika ਦੇ ਨਾਲ ਮਿਲਦਾ ਜੁਲਦਾ ਹੀ ਟਰੈਕਟਰ ਆ।
ਸਹੀ ਗੱਲ ਆ।
ਇੰਜਨ ਗੇਅਰ ਇਹਨਾਂ ਦਾ ਸੇਮ ਜੀਟਰ ਵਾਲਾ ਹੀ ਆਉਂਦਾ ਇਹਨਾਂ ਦੇ ਵਿੱਚ। ਪੈਸਿਆਂ ਦੀ ਕਾਫੀ ਬੱਚਤ ਹੋ ਜਾਂਦੀ Sonalika ਨਾਲੋਂ।
ਤੇਲ ਖਰਚੇ ਨੂੰ ਵੀ ਵਧੀਆ ਟਰੈਕਟਰ ਹੈ।
ਤਕਰੀਬਨ, ਹਾਂ ਤਕਰੀਬਨ ਤੁਹਾਡਾ ਮੇਰੇ ਹਿਸਾਬ ਨਾਲ 1.5 ਲੱਖ ਰੁਪਏ ਤੱਕ ਦਾ ਤੁਹਾਡਾ ਫਾਇਦਾ ਹੋ ਜਾਂਦਾ। ਟਰੈਕਟਰ ਬਹੁਤ ਵਧੀਆ, ਤੇਲ ਖਰਚਾ ਸਾਰੇ ਪਾਸੇ ਨੂੰ ਟਰੈਕਟਰ ਠੀਕ ਆ। ਠੀਕ ਹੈ ਜੀ। ਤੇ ਜ਼ਿਆਦਾਤਰ ਆਪਣਾ ਬੜਾ ਹੀ ਟਰੈਕਟਰ ਵਿਕਦਾ ਬਾਈ 60 ਪਾਵਰ ਵਾਲਾ। ਵੈਸੇ ਵਿਕੀ ਸਾਰੇ ਜਾਣੇ ਜ਼ਿਆਦਾਤਰ ਲੋਕ 60 ਪਾਵਰ ਨੂੰ ਵੱਧ, ਕਿਉਂਕਿ ਬਾਈ ਮਸ਼ੀਨਰੀ ਬੜੀ ਹੋ ਗਈ ਗਾਹਾਂ ਗਾਹਾਂ, ਤਾਂ ਕਰਕੇ ਲੋਕ ਜ਼ਿਆਦਾ ਬੜੇ ਨੂੰ ਪਸੰਦ ਕਰਦੇ ਆ। ਠੀਕ ਹੈ ਜੀ। ਤੇ ਬਾਕੀ ਬਾਈ ਹੁਣ ਸਬਸਿਡੀਆਂ ਨਿਕਲੀਆਂ ਹੋਈਆਂ, ਜੇ ਕਿਸੇ ਨੇ ਕੋਈ ਵੀ ਗਰਵਾਜ ਦਾ ਪ੍ਰੋਡਕਟ ਲੈਣਾ ਹੁੰਦਾ ਤਾਂ ਉਹ ਵੀ ਆਪਣੇ ਕੋਲ ਸਾਰੇ ਪ੍ਰੋਡਕਟ ਖੜ੍ਹੇ ਆ ਗਰਵਾਜ ਦੇ। ਠੀਕ ਹੈ। ਬਾਈ ਨਾਲ ਕੋਲ ਸ਼ਕਤੀਮਾਨ ਦੇ ਆ, ਜਸ਼ਨ ਬਾਈ ਨਾਲ ਕੋਲ। ਤੇ ਸਾਡੇ ਇੱਧਰ ਬਾਈ ਕੰਮ ਚੱਲ ਰਿਹਾ ਮਕਾਨ ਦਾ ਉੱਪਰ, ਥੋੜ੍ਹੇ ਦਿਨ ਲੱਗਣਗੇ ਹੋਰ, ਫਿਰ ਬੋਰਡ ਬੂਡ ਲਾ ਦੇਣੇ ਆਪਾਂ ਨੇ ਐਨ। ਹੁਣ ਬਾਈ ਵਧੀਆ ਬੋਰਡ ਬਣਾ ਕੇ ਲਾਵਾਂਗੇ, ਪਹਿਲਾਂ ਸਾਡਾ ਬੋਰਡ ਥੋੜ੍ਹਾ ਜਿਹਾ ਖਰਾਬ ਹੋ ਗਿਆ ਤਾ। ਤੇ ਬਾਕੀ ਜਸ਼ਨ ਵੀਰੇ ਠੀਕ ਆ ਹੈਂ?
ਹਾਂਜੀ ਹਾਂ ਵੀਰੇ, ਠੀਕ ਆ।
ਤੇ ਕਿਸੇ ਵੀ ਮੇਰੇ ਵੀਰ ਨੇ ਕੋਈ ਪੁਰਾਣਾ ਟਰੈਕਟਰ ਸੇਲ ਕਰਨਾ ਹੁੰਦਾ ਬਾਈ ਤਾਂ ਉਹ ਵੀ ਜ਼ਰੂਰ ਦੱਸਿਆ ਕਰੋ ਜੀ। ਨੰਬਰ ਆਪਣਾ 81461 78790, ਇਹ ਨੰਬਰ 'ਤੇ ਕਾਲ ਕਰ ਲਿਆ ਕਰੋ ਜੀ। ਤੇ ਅੱਜ ਦੀ ਵੀਡੀਓ ਵਿੱਚ ਇੰਨਾ ਹੀ ਜੀ। ਵੀਡੀਓ ਵਧੀਆ ਲੱਗੀ ਲਾਈਕ ਜ਼ਰੂਰ ਕਰਿਓ ਤੇ YouTube channel ਨੂੰ ਕਰ ਦਿਓ ਸਬਸਕ੍ਰਾਈਬ। ਧੰਨਵਾਦ ਸਾਰਿਆਂ ਦਾ ਜੀ।